ਉਹ ਵੱਜਦੇ ਸੀ ਲਲਕਾਰੇ ਹੋ ਗਿਆ।
ਇਹਨੂੰ kulveer jattana ਕਹਿੰਦੇ ਆ। ਆ ਭਦੌੜ ਚ ਭੰਗੜੇ ਪੈਂਦੇ ਆ, ਇਹਨੂੰ kulveer jattana ਕਹਿੰਦੇ ਆ।
ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਕੇ ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ।
ਏਦਾਂ ਬੰਦੇ ਦੀ ਬੇਇੱਜ਼ਤੀ ਜੀ ਹੁੰਦੀ ਆ ਯਾਰ। ਔਰ ਆਪਾਂ ਸਿਰ ਤੋਂ ਮਾਰ ਕੇ ਪੰਜ ਹਜ਼ਾਰ ਚਾਹੇ ਹੱਥ ਦੇ ਵਿੱਚ ਫੜਾ ਦਿਓ। ਆਓ ਸਾਹਮਣੇ ਖੇਡ ਮੈਦਾਨ ਅੰਦਰ ਏ ਦੁਬੁਰਜੀਆ, ਦੁਬੁਰਜੀਆ, ਆਓ ਜਟਾਣਿਆਂ ਵਾਲਾ ਕੁਲਵੀਰ ਜਟਾਣਾ ਵਾਲਾ, ਜਟਾਣਿਆਂ ਵਾਲਾ ਕੁਲਵੀਰ ਤੇ ਦਬੀ ਦੀਪ ਦੁਬੁਰਜੀ, ਟੱਕਰ ਫਸਣੀ ਹੈ ਟੱਕਰ।
ਉਹ ਵੱਜਦੇ ਸੀ ਲਲਕਾਰੇ ਹੋ ਗਿਆ।
ਇਹਨੂੰ kulveer jattana ਕਹਿੰਦੇ ਆ। ਆ ਭਦੌੜ ਚ ਭੰਗੜੇ ਪੈਂਦੇ ਆ, ਇਹਨੂੰ kulveer jattana ਕਹਿੰਦੇ ਆ।
ਪੈਨਸ਼ਨ ਤੱਕ ਦਾ ਜਿਹੜਾ ਸਾਰਾ ਖਰਚਾ ਉਹ ਸਾਡੇ ਕੈਪਟਨ ਗੁਰਪ੍ਰੀਤ ਸਿੰਘ ਜੀ ਕਹਿੰਦੇ ਵੀ ਅਸੀਂ ਕਰਵਾ ਕੇ ਦੇਵਾਂਗੇ। ਅਸੀਂ ਦਿਲੋਂ ਧੰਨਵਾਦ ਕਰਦੇ ਕੈਪਟਨ ਸਾਹਿਬ ਦਾ, ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬੋਲੇ ਸੋ ਨਿਹਾਲ।
ਆਓ ਆਓ ਸਾਹਮਣੇ ਹਾਕਮ ਵਾਲੀਏ ਜੱਗੂ ਦਾ ਸਾਥੀ ਜਟਾਣਿਆਂ ਵਾਲਾ ਕੁਲਵੀਰ। ਮੈਚ ਖੇਡਿਆ ਜਾ ਰਿਹਾ। ਆਓ ਦਬੁਰਜੀ ਵਾਲਾ ਦੀਪ ਤੇ ਜਟਾਣਾ, ਇਹਨੂੰ ਜਟਾਣਾ ਕਹਿੰਦੇ ਆ। ਇਹ ਕਬੱਡੀ ਦਾ ਜਟਾਣਿਆਂ ਵਾਲਾ kulveer jattana, ਜਟਾਣਿਆਂ ਵਾਲਾ ਦੋ ਲਾ ਗਿਆ, ਬੋਲਣ ਦੇ ਨੇੜੇ ਤੇੜੇ ਫਿਰਦਾ।
ਅੱਜ ਦੇ ਮੇਲੇ ਦਾ ਬੈਸਟ ਸਟਾਪਰ ਮੁੰਡਾ ਮਾਨਸਾ ਵਾਲਾ ਹੈ, kulveer ਜਟਾਣੇ ਵਾਲਾ। ਨੌ ਟੱਚ ਤਿੰਨ ਜੱਫੇ, ਬੁਲਟ ਦਾ ਜੇਤੂ ਬਣ ਗਿਆ। ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ।